ਇਹ ਅੱਜ ਇੱਥੇ ਅਸੀਂ ਆਏ ਸੀਗੇ, ਇੱਥੇ ਧਰਨਾ ਲੱਗਿਆ ਹੋਇਆ ਸੀਗਾ। ਅਮ ਇੱਕ ਦੁਖਮਈ ਘਟਨਾ ਹੋਈ ਸੀਗੀ ਜਿਹਦੇ ਵਿੱਚ jaggu bhagwanpuria ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ। That is very unfortunate ਸੀਗੀ ਇਨਸੀਡੈਂਟ। ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ against former minister Sukhjinder, deputy C M doctor Sukhjinder, sorry, Sukhjinder Singh Randhawa and his son, ਤੇ ਹੋਰ ਵੀ ਉਹਨਾਂ ਦੇ ਬ- ਨਾਮ ਲਿਖਾਏ ਸੀਗੇ। ਤੇ ਅੱਜ ਇੱਕ ਡੀਡੀਆਰ ਆਫਟਰ ਧਰਨਾ ਵਾਸ ਲੇਟ, ਇੱਕ ਜੀਡੀ ਨੰਬਰ ਛੱਬੀ ਅਠਾਈ ਛੇ ਪੱਚੀ ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਅ, ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਤਿੰਨ ਹਫ਼ਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਤਿੰਨ ਹਫ਼ਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ, ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ।
ਕੋਈ ਸਿਕਿਉਰਿਟੀ ਵੀ ਦਿੱਤੀ ਗਈ?
ਸਿਕਿਉਰਿਟੀ ਦੀ ਅ, ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋ- ਕੋਈ ਗੱਲ ਨਹੀਂ, we will head towards High Court ਜੇ ਸਾਨੂੰ ਨਾ ਮਿਲੀ, ਕਿਉਂਕਿ ਉਹਦੀ ਜਾਨ ਨੂੰ, ਦੇਖੋ, ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਅ, ਜਿਹੜੇ ਇੱਕੋ ਹੀ ਮ- ਸ- ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ਡ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਗੈਂਗਵਾਰ ਹੋਣ ਦਾ ਇੱਕ ਡਰ ਹੈ। ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਇਸ ਟਾਈਮ ਜ਼ਰੂਰੀ ਹੈ, ਪ੍ਰੈਫਰੈਂਸ ਦੇ ਦੇਣੀ ਚਾਹੀਦੀ ਹੈ ਪੁਲਿਸ ਨੂੰ।
ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ ਦੇ ਨਾਲ?
Family is fully satisfied, family is fully satisfied, ਕਿਉਂਕਿ ਉਹਨਾਂ ਨੇ ਸਾਰਾ ਇਹ ਅ, ਪੁਲਿਸ ਨਾਲ ਗੱਲਬਾਤ ਕਰਕੇ, ਫਿਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ, ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ।